ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰਿਓ, ਦੋ ਸੂਈਆਂ ਨੇ, ਦੋ ਗੱਬਣਾ, ਚੰਗੇ ਰਿਕਾਰਡ ਵਾਲੀਆਂ ਵੱਡੀਆਂ ਝੋਟੀਆਂ। ਤਾਂ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤਾਈਂ ਜਰੂਰ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਹੁੰਦਾ। ਤੋਕੜ ਗੱਬਣ ਆ ਗਈਆਂ ਵੀਰੇ, ਔਰ ਨੀਲੀ ਰਾਵੀ ਚ ਆ ਗਈਆਂ ਨੇ, ਚੰਗੀਆਂ ਟੌਪ ਕਲਾਸ ਝੋਟੀਆਂ ਨੇ। ਤਾਂ ਆਓ ਵੀਰੇ, ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ, ਠੀਕ ਠਾਕ ਵੀਰ ਜੀ, ਤੁਸੀਂ ਸੁਣਾਓ, ਠੀਕ ਠਾਕ ਤੁਸੀਂ ਤਾਂ?
ਵਧੀਆ ਵਧੀਆ ਵੀਰੇ, ਵਧੀਆ।
ਚਲੋ ਵਧੀਆ ਚਾਹੀਦਾ ਵੀਰ ਜੀ।
ਨਾਮ ਦੱਸ ਵੀਰੇ ਆਪਣਾ।
ਨਾਮ ਮੇਰਾ ਜੋਬਨ ਵੀਰ ਜੀ, ਪਿੰਡ ਹਰਦਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ। ਤੇ ਫੋਨ ਨੰਬਰ 8437422925।
ਤਾਂ ਵੀਰੇ ਅੱਜ ਫੇਰ ਝੋਟੀਆਂ ਸੋਹਣੀਆਂ ਸੁਨੱਖੀਆਂ ਵੱਡੀਆਂ।
ਹਾਂਜੀ ਹਾਂਜੀ ਵੀਰ ਜੀ, ਤੋਹਫੇ ਲਿਆਂਦੇ ਜੀ, ਤੋਹਫੇ ਕੱਢ ਕੇ ਲਿਆਂਦੇ ਅੱਜ ਤੇ।
ਤਾਂ ਰੇਟ ਵੀਰ ਦਾ ਵੀਰੇ ਬਿਲਕੁਲ ਜਾਇਜ਼ ਹੁੰਦਾ, ਵੀਡੀਓ ਐਂਡ ਤਾਈਂ ਵੇਖ ਲਿਓ, ਕਿਉਂਕਿ ਦੂਸਰੇ ਦਿਨ ਅਪਲੋਡ ਹੁੰਦੀਆਂ ਵੀਡੀਓ ਹਨਾ।
ਹਾਂਜੀ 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 ਹਾਂਜੀ, ਨਿੱਕੇ ਨਿੱਕੇ ਮੁੱਲ ਵੀਰ ਜੀ।
ਤਾਂ ਪਸ਼ੂ ਜਾਇਜ਼ ਆ ਤਾਂ ਵਿਕਦਾ।
ਹਾਂਜੀ ਹਾਂਜੀ, ਨਿੱਕੇ ਨਿੱਕੇ ਮੁੱਲ ਆ ਵੀਰ ਜੀ, ਵੱਡੀਆਂ ਝੋਟੀਆਂ ਬੜਾ ਲੇਵੇ ਵਾਲੀਆਂ ਤੇ ਨਿੱਕੇ ਨਿੱਕੇ ਮੁੱਲ।
ਬਿਲਕੁਲ ਤਲੱਲੇਦਾਰ।
ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਪਹਿਲੇ ਨੰਬਰ ਤੇ ਝੋਟੀ ਸ਼ੁਰੂ ਕਰੀਏ ਹਨਾ।
ਪਹਿਲੇ ਨੰਬਰ ਤੇ ਵੀਰ ਜੀ ਸੂਈ ਆ, ਉਹ ਵੇਖੋ ਕੱਟੀ ਬਹੁਤ ਹਾਂਜੀ ਹਾਂਜੀ, ਕੱਟੀ ਬਹੁਤ ਸੀਮਨ ਚੰਗੇ ਦੀ ਜੀ।
ਸੂਈ ਆ, ਮਗਰ ਕੱਟੀ ਹੈਗੀ।
ਹਾਂ, ਕੱਟੀ ਬਹੁਤ ਚੰਗੇ ਸੀਮਨ ਦੀ ਪਾਈ ਇਹਨੇ।
ਅੱਛਾ, ਆਹ ਕੱਟੀ ਆ। ਠੀਕ ਹੈ, ਚੰਗੀ ਝੋਟੀ ਆ ਗਈ ਹਨਾ।
ਹਾਂਜੀ ਹਾਂਜੀ ਹਾਂਜੀ, ਮੋਹਰਾਂ ਦੀ ਮਗਰ ਕੱਟੀ।
ਤਾਂ ਠੀਕ ਹੈ, ਤਾਂ ਕਿੰਨਾ ਹੁਣ ਸਟਾਰਟਿੰਗ ਵੀਰੇ ਦੁੱਧ?
ਹਾਂਜੀ ਹਾਂਜੀ। ਦੂਜਾ ਸੂਆ ਵੀਰ ਜੀ, ਪਿਓਰ ਝੋਟੀ ਆ ਤੇ ਵੀਰ ਜੀ ਬੋਲਾ ਹੋਣਾ ਜੇ ਇਸ ਵਕਤ ਕੋ 9 ਲਾ ਲੇ, 10 ਲਾ ਲੇ, 9 ਲੀਟਰ ਬੋਲਾ ਖੁੱਲਾ ਹੋਊਗਾ ਵੀਰ ਜੀ।
ਬਹੁਤ ਸੋਹਣੀ ਝੋਟੀ ਆ।
ਹਾਂ, ਲੀਟਰ ਮਾਰ ਕੇ 9 ਕਿਲੋ ਦੁੱਧ ਹੋਊਗਾ ਬੋਲਾ।
ਖੋਲ ਵੀਰੇ, ਤੋਰਾ ਵਿਖਾਈਏ।
ਤੋਰ ਕੇ ਵਿਖਾਵੇ। ਬਹੁਤ ਸ਼ਾਨਦਾਰ ਝੋਟੀ ਆ ਵੀਰ ਜੀ, ਦੂਜਾ ਸੂਆ, ਬਹੁਤ ਡਾਢਾ ਥਣ ਚਵਾ ਵਾ, ਸਪੈਸ਼ਲ ਝੋਟੀ ਆ ਵੀਰ ਜੀ।
ਤਾਂ ਵੇਖੋ ਵੀਰੇ, ਉਹ ਤਾਜੀ ਸੂਈ ਆ, ਮਗਰ ਕੱਟੀ ਆ ਗਈ ਆ। ਤਾਂ ਚੰਗੀ ਸੋਹਣੀ ਝੋਟੀ, ਰਾਜੀ ਰੂਜੀ ਫੁੱਲ ਆ।
ਵੱਡੀ ਝੋਟੀ ਵੀਰ ਜੀ, ਰਾਜੀ ਬਾਜੀ ਫੁੱਲਾ, ਕੱਦ ਕਾਠ ਫੁੱਲਾ, ਬੇਲ ਬਾਲ ਫੁੱਲਾ।
ਬਿਲਕੁਲ, ਲੇਵਲ ਉਹ ਬੜਾ ਸਾਫ਼ ਲੱਗਿਆ ਵੀਰੇ ਹਨਾ।
ਹਾਂਜੀ, ਬਹੁਤ ਸਫਾਈਆਂ ਚ ਵੀਰ ਜੀ।
ਸੋਹਣੇ ਥਣ ਭਾਂਡੇ ਦੀ ਮਾਲਕ ਆ।
ਹਾਂਜੀ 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 ਵੀਰ ਜੀ, ਬਹੁਤ ਸ਼ਾਨਦਾਰ ਸਪੈਸ਼ਲ।
ਇਹ ਦੁੱਧ ਚੰਗਾ ਚਵਾਜੂ ਝੋਟੀ।
ਹਾਂਜੀ ਹਾਂਜੀ ਵੀਰ ਜੀ, ਦੁੱਧ 12 ਕਿਲੋ ਨੂੰ ਕੀ ਜਾਂਦਾ, ਬਾਕੀ ਦੁੱਧ ਆਪਣਾ ਵੀਰ ਜੀ ਸੇਵਾ ਦਾ ਹੁੰਦਾ ਵਾ।
ਬਿਲਕੁਲ, ਦੁੱਧ ਤੇ ਪਾਈ ਦਾ ਹਨਾ।
ਹਾਂਜੀ, ਦੁੱਧ ਪਾਏ ਦਾ ਸੇਵਾ ਦਾ ਵੀਰ ਜੀ।
ਤੇ ਬਾਕੀ ਥਣ ਭਾਂਡੇ ਤੋਂ ਕੋਈ ਅੰਦਾਜ਼ਾ ਲਾ ਲੇ ਵੀਰੇ, ਸੋਹਣੀ ਝੋਟੀ ਪਲੀ ਜੁੜੀ ਆ।
ਆ ਥਣ ਭਾਂਡੇ ਤੋਂ। ਹਾਂਜੀ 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 ਹਾਂਜੀ, ਕੱਦ ਕਾਠ ਵਾਲੀ ਆ, ਬੇਲ ਬਾਲ ਬਹੁਤ ਸ਼ਾਨਦਾਰ ਆ ਵੀਰ ਜੀ।
ਤਾਂ ਬਹੁਤ ਸ਼ਾਨਦਾਰ ਝੋਟੀ ਆ ਵੀਰੇ। ਬਿਲਕੁਲ, ਥਣ ਵਧੀਆ ਲੱਗਿਆ ਨਾ ਚਵਾਈ ਵਾਲਾ।
ਹਾਂਜੀ ਹਾਂਜੀ ਵੀਰ ਜੀ, ਥਣ ਬਹੁਤ, ਹਾਂਜੀ ਵੀਰ ਜੀ, ਵਧੀਆ ਲੱਗਾ ਸਪੈਸ਼ਲ। ਚੱਡਾ ਚੱਡਾ ਵੀਰ ਜੀ ਬਹੁਤ ਸ਼ਾਨਦਾਰ ਆ, ਚਵਾਈ ਬਹੁਤ ਭੋਲੀ ਆ।
ਬਿਲਕੁਲ, ਠੀਕ ਆ ਜੀ।
ਹਾਂਜੀ ਹਾਂਜੀ, ਰੂਹ ਹੀ ਮੇਰਾ।
ਤਾਂ ਵੇਖੋ ਵੀਰਿਓ, ਸੋਹਣੀ ਝੋਟੀ ਆ, ਲੇਵੇ ਦੀ ਬਹੁਤ ਸਾਫ਼ ਆ। ਤਾਂ ਵੀਰਿਓ ਮਗਰ ਵੀ ਕੱਟੀ ਆ ਗਈ ਆ ਚੰਗੇ ਸੀਮਨ ਦੀ। ਤੇ ਬਾਕੀ ਲਾਗੇ ਤੋਂ ਥਣ ਵੇਖ ਲਓ, ਬਹੁਤ ਸੋਹਣੇ ਵਿੱਥ ਵਿੱਥ ਤੇ ਥਣ ਲੱਗੇ ਵੀਰੇ।
ਹਾਂਜੀ ਹਾਂਜੀ, ਬਹੁਤ ਸਪੈਸ਼ਲ ਆ ਜੀ, ਥਣ ਚੱਡਾ ਬਹੁਤ ਸਾਫ।
ਬੜੀ ਸੋਹਣੀ ਝੋਟੀ ਆ ਤੇ ਚਵਾਈ ਇੱਕ ਨੰਬਰ।
ਹਾਂਜੀ ਹਾਂਜੀ, ਚਵਾਈ ਇੱਕ ਨੰਬਰ ਵੀਰ ਜੀ, ਡਾਢੀ।
ਕੀ ਬਾਤ ਆ ਵੀਰ ਜੀ।
ਹਾਂਜੀ ਹਾਂਜੀ ਵੀ ਇਹ ਮੈਲਾ ਮੂਲਾ ਮਾਰਨਾ ਝੋਟੀ ਨੇ, ਤੁਹਾਨੂੰ ਪਤਾ ਕਿਲੋ ਡੇਢ 2 ਕਿਲੋ ਤਾਂ ਐਵੇਂ ਵੱਧ ਜਾਂਦੀਆਂ।
ਹਾਂਜੀ,
ਹਾਂਜੀ ਹਾਂਜੀ ਹਾਂਜੀ, 9, ਹਾਂਜੀ 9 10 ਤੋਂ ਉੱਪਰ ਆਪਾਂ 9 ਕਰਕੇ ਦਾਂਗੇ ਵੀਰ ਜੀ।
ਆਹੋ ਤਾਂ ਵੀਰੇ ਤੈਨੂੰ ਕਹਿੰਦਾ ਵੰਡ ਵੁੰਡ ਖਾਦਾ ਹਨਾ। ਠੀਕ ਆ ਜੀ, 10 ਕਿਲੋ।
ਹਾਂਜੀ, ਦੁੱਧ 10 ਹੀ ਹੋਊਗਾ। ਹਾਂਜੀ, 10 ਕਿਲੋ।
ਤਾਂ ਵੀਰੇ ਮੁੱਲ?
ਮੁੱਲ ਤੁਹਾਨੂੰ ਪਤਾ ਵੀਰ ਜੀ ਆਪਾਂ ਨਿੱਕੇ ਨਿੱਕੇ ਕਰਨੇ ਹੁੰਦੇ ਆ, ਤੇ ਤੁਹਾਨੂੰ ਪਤਾ ਆਪਾਂ ਉਹੋ ਜਿਹਾ ਕੰਮ ਰੱਖੀਦਾ ਹੀ ਨਹੀਂ ਆ।
ਹਾਂਜੀ ਹਾਂਜੀ,
ਮੁੱਲ 85 ਦੀ ਦੇ ਦਈਏ ਵੀਰ ਜੀ,
ਠੀਕ ਆ। ਛੋਟ ਛੱਪਾ ਕਰਦੀ ਵੀਰੇ ਵਿੱਚੋਂ, ਰੇਟ ਜਾਇਜ਼ ਆ ਕੋਈ।
82 ਦੀ ਵਿੱਚ ਹੀ ਦੇ ਦਾਂਗੇ।
82 ਦੀ।
ਹਾਂਜੀ, ਕੋਈ ਭੈਣ ਭਰਾ ਫੋਨ ਲਾਵੇ ਫਿਰ ਵੀ ਨਹੀਂ ਮੋੜਦੇ।
ਕਿਆ ਬਾਤ ਹੈ ਜੀ।
ਹਾਂਜੀ
ਕੀ ਬਾਤ ਆ। 82 ਵੀਰੇ, ਛੋਟ ਛੱਪਾ ਹੋ ਜੂ?
ਹਾਂਜੀ ਹਾਂਜੀ ਵੀਰ ਜੀ, ਥੋੜਾ ਬਹੁਤਾ ਕਰਦਾ ਕਿ ਮਾਨਤਾ ਨਾ ਵੀਰ ਜੀ, ਤੁਹਾਨੂੰ ਪਤਾ ਝੋਟੀ ਦਾ ਭਲਾ ਮੁੱਲ ਤੇ ਇੱਕ ਪੰਜ ਹੀ ਕਰ ਲੈਂਦੇ, ਤੁਹਾਨੂੰ ਪਤਾ ਇਹ ਦੀਵਾਲੀ ਆਫਰ ਹੀ ਆ।
ਹਾਂਜੀ ਬਿਲਕੁਲ ਵੀਰੇ, ਨਹੀਂ ਜਾਇਜ਼ ਆ, ਮੰਨਣ ਵਾਲੀ ਗੱਲ ਆ।
ਹਾਂਜੀ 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 ਵੀਰ ਜੀ, ਸੂਈ ਸਵਾਈ ਆ ਵੀਰ ਜੀ।
ਤਾਂ ਵੇਖੋ ਵੀਰਿਓ, ਮੁੱਲ ਭਾਵੇਂ ਜੇ ਵਾਕਈ ਵੀਰ ਦੀ ਗੱਲ ਸੁਣੋ ਭਾਵੇਂ ਲੱਖ ਮੰਗ ਲੇ, ਪਰ ਵੀਰਿਓ ਰੇਟ ਵੀਰ ਦਾ ਹਰ ਵੀਡੀਓ ਜਾਇਜ਼ ਹੁੰਦਾ।
ਹਾਂਜੀ, ਆ ਲੱਖ ਮੰਗ ਲਓ ਭਲਾ 95 ਮੰਗ ਲਓ। ਹਾਂਜੀ, ਆਪਾਂ ਤੁਹਾਨੂੰ ਪਤਾ, ਹਾਂਜੀ, ਵੱਡੀ ਝੋਟੀ ਆ, ਆਪਾਂ ਨਿੱਕਾ ਜਿਹਾ ਮੁੱਲ।
ਵੱਡੀ ਝੋਟੀ ਵਜਨ ਵਾਲੀ, ਮਗਰ ਵੀ ਕੱਟੀ ਆ ਗਈ ਹਨਾ।
ਹਾਂਜੀ, ਵੱਡੀ ਝੋਟੀ ਵਜਣ ਵਾਲੀ, ਮਗਰ ਵੀ ਕੱਟੀ। ਹਾਂਜੀ ਹਾਂਜੀ ਵੀਰ ਜੀ, ਬਾਕੀ ਹਾਂਜੀ 82 ਦੀ ਵੀਰ ਜੀ ਸੂਈ ਸਵਾਈ ਆ।
ਤਾਂ ਹੁਣ ਹਾਂ ਨਾ ਹੋ ਗਈ ਕਿੰਨੇ ਦੀ ਵੀਰੇ?
ਹਾਂਜੀ ਹਾਂਜੀ, ਡਾਵਾ ਤੁਹਾਨੂੰ ਪਤਾ ਵੀਰ ਜੀ ਜਾਂਦੇ ਆ।
ਸੂਈ ਸਵਾਈ ਜੀ। ਤਾਂ ਫੋਨ ਲਾ ਲੈ ਵੀਰੇ, ਛੋਟ ਛੱਪਾ 82 ਚ ਵੀ ਹੋ ਜੂ।
ਹਾਂਜੀ ਹਾਂਜੀ, ਕਰਦਾਂ ਦਾਂਗੇ ਵੀਰ ਜੀ ਮਾਨਤਾ ਕੋਈ ਭੈਣ ਭਰਾ ਫੋਨ ਲਾਵੇ, ਸਾਨੂੰ ਤਾਂ ਮੋੜਦੇ ਨਹੀਂ।
ਕਿਆ ਬਾਤ ਹੈ ਜੀ, ਰੇਟ ਬਹੁਤ ਸੋਹਣਾ ਵੀਰੇ, ਮਗਰ ਵੀ ਕੱਟੀ ਆ ਗਈ ਆ, ਚੰਗੀ ਝੋਟੀ ਆ।
ਹਾਂਜੀ ਹਾਂਜੀ, ਝੋਟੀ। ਹਾਂਜੀ, ਦੂਜੇ ਵੀਰ ਜੀ ਦੁੱਧ ਦਾ ਡਰਮ
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ
ਹਾਥੀ ਹਾਥੀ
ਆ ਗਿਆ।
ਵੱਡੀ ਝੋਟੀ।
ਹਾਂਜੀ, ਹਾਥੀ ਦਾ ਬੱਚਾ ਵੀਰ ਜੀ ਸਮਝੋ, ਹਾਥੀ ਆ।
ਕਿਆ ਬਾਤ ਆ, ਪਲੀ ਜੁੜੀ ਆ ਵੀਰੇ
ਹਾਂਜੀ, ਪਲੀ ਜੁੜੀ ਆ ਵੀਰ ਜੀ, ਬਸ ਤਿਆਰ ਹੀ ਆ ਵੀਰ ਜੀ, ਦਿਨ 8-10 ਕੱਢਦੀ ਆ। ਵੇਖੋ ਵੱਧਰਾ ਵੱਧਰਾ ਆ ਸਾਰੀਆਂ ਆਵੇ ਬਿੰਦੀਆਂ ਚੱਡਾ ਬਹਾਨਾ, ਇਹ ਸਾਰੀਆਂ ਇੱਥੇ ਆਉਣੀਆਂ ਵੀਰ ਜੀ।
ਵਦਰਾ, ਬਿਲਕੁਲ।
ਝੋਟੀ ਵੇਖੋ, ਥਣ ਥੁਣ ਬਹੁਤ ਸਪੈਸ਼ਲ ਲੱਗਾ।
ਕਿਆ ਬਾਤ ਹੈ ਜੀ, ਬਹੁਤ ਵੱਡੀ ਝੋਟੀ ਆ ਹਨਾ,
ਹਾਂਜੀ, ਥਣ ਥੁਣ ਬਹੁਤ ਸਪੈਸ਼ਲ ਲੱਗਾ, ਵਿਖਾਓ ਹੁਣ।
ਥਾਨ ਵੇਖੋ,
ਪਲੀ ਜੁੜੀ ਬਹੁਤ ਆ।
ਹਾਂਜੀ ਹਾਂਜੀ, ਐ
ਪੀੜੀ ਦੇ ਪਾਵੇ ਵਾਂਗੂ ਲੱਗਿਆ ਨਹੀਂ, ਵੇਖੋ ਨੁਕਰਾਂ ਤੇ।
ਬਿੰਦੀਆਂ ਵਾਲਾ ਲੇਵਾ, ਅੱਖਾਂ ਵਾਲਾ ਲੇਵਾ ਆ ਗਿਆ ਹਨਾ,
ਬਿੰਦੀਆਂ ਵਾਲਾ ਲੈ, ਅੱਖਾਂ ਵਾਲਾ ਲੈਵਾ। ਹਾਂਜੀ, ਬਿੰਦੀਆਂ ਨਿੱਕੀਆਂ ਨਿੱਕੀਆਂ ਨੇ ਵੀਰ ਜੀ, ਜਿਹੜੇ ਮੋਟੀਆਂ ਅੱਖਾਂ ਵਾ, ਬਿੰਦੀਆਂ ਤੇ ਆਣੀਆਂ ਨਹੀਂ ਹੁੰਦੀਆਂ ਨਾ, ਆਪਾਂ ਵੀ ਲੈ ਕੇ ਪਾਉਂਦੇ ਰੋਜ਼ ਬਿੰਦੀਆਂ ਵਾਲਾ ਲੈਵਾ।
ਅੱਖਾਂ ਵਾਲਾ ਲੇਵਾ ਆ ਗਿਆ। ਬਿਲਕੁਲ ਬਿਲਕੁਲ,
ਇਹਦੇ ਮੋਟੀਆਂ ਜਿਹੜੀਆਂ ਅੱਖਾਂ ਲੱਗੀਆਂ ਚੱਡੇ ਤੇ।
ਥਾਨ ਦਿਖਾਓ ਵੀਰ, ਥਾਨ ਦਿਖਾਓ ਥੋੜਾ ਕਿੱਡਾ
ਅੱਖਾਂ ਲੱਗੀਆਂ ਬਿਲਕੁਲ ਵੀਰੇ।
ਹਾਂਜੀ, ਥਾਣੇ ਵਿਖਾ ਲਓ।
ਸਾਲ ਲਗਾ ਵੇਖੋ।
ਇਹ ਵੀਰ ਜੀ ਇੰਨੀ ਝੋਟੀ ਬਣਨੀ ਜਦੋਂ ਤਿਆਰ ਹੋਣੀ ਨਾ, ਕਲਾਵੇ ਪਾਉਣੇ ਨੇ।
ਬਣੂ ਬਹੁਤ ਵੀਰੇ, ਦੁੱਧ ਵਾਲੀ ਆ ਨਾ। ਖੋਲੋ ਵੀਰੇ।
ਹਾਂਜੀ ਹਾਂਜੀ ਵੀਰ ਜੀ, ਇਹ ਦੁੱਧ ਦਾ ਡਰਾਮਾ ਹੈ ਵੀਰ ਜੀ।
ਵੱਡੀ ਝੋਟੀ ਜੀ।
ਬਿਲਕੁਲ। ਤਾਂ ਵੇਖੋ ਵੀਰੇ, ਬਾਕੀ ਤੋਰਾ ਚੈੱਕ ਕਰ ਲਿਓ, ਵੱਡੀ ਝੋਟੀ ਪਲੀ ਜੁੜੀ ਤਾਂ ਸੋਹਣੀ।
ਹਾਂਜੀ ਹਾਂਜੀ ਵੀਰ ਜੀ, ਇਹ ਵੀਰ ਜੀ ਇੱਥੋਂ ਲਾਗੋ, ਹਾਂਜੀ, ਆਪਣੇ ਲਾਗੋ ਗੁਆਂਢੋਂ ਲਈ ਆ, ਉਹ ਉੱਥੋਂ ਲਈ ਲਾਗੋ ਆਪਣੇ ਗੁਆਂਢੋਂ।
ਅੱਛਾ ਜੀ,
ਉਹਨਾਂ ਨੇ ਵੀ ਨਾ ਮੁੰਡੇ ਬਾਹਰ ਚਲ ਗਏ ਤਾਂ ਨਾ ਵੇਚਤੀ ਆ। ਤੇ ਉਹਨਾਂ ਨੇ ਵੀਰ ਜੀ ਦੀ ਜਿਹੜੀ ਮਾਂ ਸੀ ਨਾ, ਉਹ ਵੀ 16 17 16 17 ਕਿਲੋ ਦੁੱਧ ਦਿੰਦੀ ਰਹੀ ਆ, ਤੇ ਉਹਨਾਂ ਉਹਦਾ ਨਾਮ ਹੀ ਦੁੱਧ ਦਾ ਡਰਮ ਪਾਇਆ ਤੇ ਗਾੜੀ ਨੇ ਇਹਦਾ ਨਾਮ ਦੁੱਧ ਦਾ ਡਰਮ ਹੀ ਪਾਤਾ।
ਅੱਛਾ ਜੀ, ਹਾਂਜੀ ਠੀਕ ਹੈ ਜੀ। ਦੁੱਧ ਦਾ ਡਰਮ ਨਹੀਂ, ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਬਾਕੀ ਵੀਰੇ ਲੇਵਾ ਹੀ ਦੱਸਦਾ ਹਨਾ,
ਆਹ ਦੁੱਧ ਵਾਲੀ ਵੀਰ ਜੀ ਮਹੀਂ ਵੱਡੀ ਵੇਖੋ, ਕੱਦ
ਹਾਂਜੀ, ਲੇਵਾ ਹਾਂਜੀ ਦੱਸਦਾ ਜੀ। ਹਾਈ ਵੇ ਬਾਨੀ ਹੈ ਵੀਰ ਜੀ, ਬਣ
ਵੱਡੀ ਹਨਾ,
ਕਾਠ ਜੰਮੀ
ਬਣ ਕੰਬਲੀ ਹੋਣੀ, ਵੱਡੀ ਮੈਂ ਵਾਂ ਤੇ।
ਬਣ ਬਣ ਕਮਲੀ, ਯਾਨੀ ਕਿ ਚੰਗਾ ਰਵਾ ਫਿਰ ਵੀਰਾਂ ਕੋਲੇ ਹੋਣਾ ਹਨਾ।
ਹਾਂਜੀ, ਕੱਦ ਵੇਖੋ ਵੀਰ ਜੀ, ਮੇਰੇ ਮੋਢੇ ਦੇ ਵਿੱਚ ਹੀ ਆ।
ਜੰਮੀ
ਵੱਡੀ ਝੋਟੀ ਆ, ਪਲੀ
ਹਾਂਜੀ,
ਬੜੀ ਮੱਝ।
ਜੁੜੀ ਆ, ਚਗਾਠਾ ਚਗੂਠਾ ਖੁੱਡੇ ਖੱਡੇ ਚੈੱਕ ਕਰੋ ਵੀਰੇ, ਪਿੱਠ ਪੁੱਠ ਤਾਂ ਲੇਵਾ ਦਾ ਮੈਂ ਨਾ ਕਿਆ ਹੀ ਬਾਤਾਂ ਵੀਰੇ, ਅੱਖਾਂ ਵਾਲਾ ਲੇਵਾ ਆ ਗਿਆ, ਤੂਫਾਨ ਹੀ ਬੰਨੂ ਵੀਰੇ।
ਪਲੀ ਜੁੜੀ। ਹਾਂਜੀ ਹਾਂਜੀ ਹਾਂਜੀ, ਤੂਫਾਨ ਹੀ ਬੰਨੀ ਫਿਰੂ। ਹਾਂਜੀ ਵੀਰ ਜੀ, ਤੂਫਾਨ ਹੀ ਬੰਨੂ।
ਬਿਲਕੁਲ
ਹਾਂਜੀ ਹਾਂਜੀ, ਜਿੱਦਣ ਵੀਰ ਜੀ ਤਿਆਰ ਹੋਣੀ ਆ ਝੋਟੀ ਇਹਦੇ ਤੇ ਕੋਈ ਇੱਕ ਪੁੜਿਆ ਪੜਿਆ ਤੇ ਨਹੀਂ ਏਡੀ ਖਾਸ ਆਈ।
ਬਿਲਕੁਲ।
ਹਾਂਜੀ, ਦਿਨ ਦਾ ਕੱਢੂ ਅਜੇ ਵੀਰ ਜੀ।
ਨਹੀਂ ਸਹੀ ਗੱਲ ਆ ਵੀਰੇ, ਦੁੱਧ ਦੇ ਡਰਮ ਵਾਲੀ ਗੱਲ ਆ ਤੇਰੀ ਵੀ ਵਾਕਈ ਦੁੱਧ ਦੇ ਕੈਨ ਭਰਨ ਵਾਲੀ ਆ ਹਨਾ।
ਹਾਂਜੀ ਹਾਂਜੀ
ਕੋਈ ਵੀਰ ਸੇਵਾ ਵਾਲਾ ਹੋਵੇ ਸਹੀ, ਕਿਉਂਕਿ ਵਿੱਥਾਂ ਵਿੱਥਾਂ ਦੇ ਗਿੱਠਾਂ ਗਿੱਠਾਂ ਦੇ ਥਣ ਆ ਗਿਆ ਹਨਾ, ਕਿੱਡੀ ਕਿੱਡੀ ਵਿੱਥ ਤੇ ਥਣ ਲੱਗਿਆ।
ਹਾਂਜੀ ਹਾਂਜੀ ਵੀਰ ਜੀ, ਹਾਂਜੀ, ਸੇਵਾ ਵਾਲਾ ਹੋਵੇ। ਹਾਂਜੀ, ਥਣ ਲੱਗਾ। ਹਾਂਜੀ ਹਾਂਜੀ ਵੀਰ ਜੀ, ਬਹੁਤ ਸਪੈਸ਼ਲ ਲੱਗਾ ਵੀਰ ਜੀ।
ਤਾਂ ਵੀਰਿਓ ਬਾਕੀ ਵੀਰੇ ਮੁੱਲ ਕੀ ਇਹਦਾ, ਮੁੱਲ ਦੱਸ ਦੇ।
ਮੁੱਲ ਇਹ ਵੀਰ ਜੀ ਤੁਹਾਨੂੰ ਪਤਾ ਹੀ ਆ, ਮੁੱਲ ਤੇ ਇਹਦਾ ਕਾਨੂੰ ਭਲਾ ਇੱਕ 20 ਮੰਗ ਲਈਏ, ਭਲਾ ਇੱਕ 25 ਮੰਗ ਲਈਏ, ਵਿਕਦੀ ਝੋਟੀ।
ਬਿਲਕੁਲ ਵੇਖ ਲਈ।
ਹਾਂਜੀ, ਜ਼ੋਰ ਕੱਢੇ ਦੀ ਕੋਈ ਡੇਢ ਦੀ ਵੇਚ ਛੱਡਦਾ ਸੀ।
ਹਾਂਜੀ
ਹਾਂਜੀ, ਹਮ ਤਾਂ ਆਪਾਂ ਨਿੱਕਾ ਜਿਹਾ ਮੁੱਲ ਕਰਨਾ, ਇੱਕ ਦਸ ਦੀ ਦੇ ਦਈਏ,
ਕਿੰਨੇ ਦੀ ਵੀਰੇ? ਠੀਕ ਹੈ, 2000 ਛੱਡ ਦੇ ਵੀਰੇ, 8 ਦੀ। ਹਾਂ ਨਾ, 1.5 ਦੀ।
ਇੱਕ ਪੰਜ ਦੀ ਦੇ ਦਾਂਗੇ ਵੀਰ ਜੀ, ਇੱਕ ਪੰਜ ਦੀ ਦੇ ਦੇਣੀ ਆ ਵੀਰ ਜੀ।
ਤਾਂ ਬਾਕੀ ਵੀਰਿਓ ਫੋਨ ਜ਼ਰੂਰ ਵੀਰ ਨੂੰ ਲਾ ਲਿਓ।
ਹਾਂਜੀ, ਫੋਨ ਲਾਵੇ ਵੀਰ। ਹਾਂਜੀ, ਮੋੜ ਦੇ।
ਤਾਂ ਵੀਰਾਂ ਨੂੰ ਬੇਨਤੀ ਆ ਕਿ ਵੀਰੇ ਨਿੱਕੀ ਮੰਨ ਕੇ ਨਾ ਚੱਲਿਓ ਝੋਟੀ, ਵੱਡੀ ਝੋਟੀ ਤੁਸੀਂ ਲਾਗੇ ਵੀ ਚੱਲ ਕੇ ਆਉਂਦੇ ਹੋ ਤਾਂ ਤੁਸੀਂ ਝੋਟੀ ਛੱਡ ਕੇ ਨਹੀਂ ਜਾਂਦੇ ਵੀਰੇ ਹਨਾ।
ਹਾਂਜੀ ਹਾਂਜੀ ਹਾਂਜੀ, ਬੂਰਾ ਕੱਦ ਕਾਠਾ ਵੇਖੋ ਵੀਰ ਜੀ, ਮੋਢੇ ਜਿੱਡੀ ਆ। ਹਾਂਜੀ ਹਾਂਜੀ, ਬਹੁਤ ਸਪੈਸ਼ਲ ਝੋਟੀ ਆ ਵੀਰ ਜੀ, ਜਫਰਾਬਾਦੀ ਚ ਆਉਂਦੀ ਜਿਹਨੂੰ ਆਂਦੇ ਆ।
ਤਾਂ ਕੋਈ ਵੀਰ ਜਫਰਾਬਾਦੀ ਨਹੀਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਜਫਰਾਬਾਦੀ ਚ ਆਉਂਦੀ ਆ।
ਕੋਈ ਵੀਰ ਦੂਰੋਂ ਚੱਲ ਕੇ ਆਊਗਾ ਤੇ ਵੀਰੇ ਤੁਸੀਂ ਛੱਡ ਕੇ ਨਹੀਂ ਜਾਣਾ ਇਹਨੂੰ ਝੋਟੀ ਨੂੰ।
ਨਸਲ ਆ। ਹਾਂਜੀ ਹਾਂਜੀ, ਫੇਸ ਕੁਆਲਿਟੀ ਦਿਖਾ ਲਓ, ਜਫਰਾਬਾਦੀ ਚ ਆਉਂਦੀ ਝੋਟੀ।
ਬਿਲਕੁਲ।
ਹਾਂਜੀ ਹਾਂਜੀ, ਚੰਗੇ ਸੀਮਨ ਦੀ।
ਤਾਂ ਬਾਕੀ ਵੀਰੇ ਨਸਲ ਕਿਹੜੀ ਮਰਜ਼ੀ ਹੋਵੇ, ਚੀਜ਼ ਤਾਂ ਕੁਆਲਿਟੀ ਦਿਖਣੀ ਚਾਹੀਦੀ ਨਾ, ਲੇਵਾ ਪਛਾਣ ਤਾਂ ਹੀ ਬਣੂਗੀ।
ਨਸਲ, ਹਾਂਜੀ ਹਾਂਜੀ, ਚੀਜ਼ ਤੇ ਕੁਆਲਿਟੀ। ਹਾਂਜੀ ਹਾਂਜੀ, ਤੁਹਾਨੂੰ ਦੱਸਿਆ ਵੀਰ ਜੀ। ਹਾਂਜੀ ਹਾਂਜੀ, ਲੱਤ ਕਰਦੀ ਹੈ।
ਤੇ ਅਗਲੀ ਸਾਈਡ ਥੱਲੇ ਬਾਲਟੀ ਰੱਖ ਕੇ ਚਵਾਈ ਕਰਨ ਵਾਲੇ ਥਣ ਆ, ਕੋਈ ਲੱਤਾਂ 'ਚ ਥਣ ਤਾਂ ਨਹੀਂ ਲੁਕੇ, ਕਿਹੜੀ ਚੀਜ਼ ਹੈਗੀ ਉਹ ਹੈਗੀ ਹਨਾ।
ਹਾਂਜੀ ਹਾਂਜੀ, ਬਹੁਤ। ਨਾ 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 ਵੀਰ ਜੀ, ਨਾ ਨਾ। ਹਾਂ, ਹੈਗੀ ਹੈਗੀ ਹੈਗੀ, ਉਹ ਦਿਖਦੀ ਹੈ ਵੀਰ ਜੀ ਸਾਹਮਣੇ। ਹਾਂਜੀ, ਉਹ ਵੀ ਜੀ ਸਾਹਮਣੇ ਦੀਦੀ।
ਤਾਂ ਬਹੁਤ ਸੋਹਣੀ ਤਾਂ ਲੇਵਾ ਪਛਾਣ ਵੀ ਪੂਰਾ ਤੇ ਥਣ ਅਗਲੀ ਸਾਈਡ ਆ, ਐ ਚਵਾਈ ਬਹੁਤ ਬਣੂ।
ਤੁਹਾਨੂੰ ਦੱਸਿਆ, ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਦੱਸਿਆ ਵੀਰ ਜੀ, ਇਹ ਬਿੰਦੀਆਂ ਨਹੀਂ। ਹਾਂਜੀ ਹਾਂਜੀ, ਬਹੁਤ ਡਾਢਾ ਵੀਰ ਜੀ ਚਵਾ ਵਾ।
ਇੱਕ ਪੰਜ ਦੀ ਵੀਰੇ ਹੁਣ ਹਾਂ ਨਾ।
ਹਾਂ ਨਾ ਵੀਰ ਜੀ, ਘਰ ਕੋਈ ਫੈਨ ਭਰਾ ਫੋਨ ਲਾਵੇ, ਮੋੜਦੇ ਨਹੀਂ ਬਸ।
ਕਿਆ ਬਾਤ ਹੈ ਜੀ।
ਹਾਂਜੀ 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 ਹਾਂਜੀ, ਬਹੁਤ ਕਾਗਜ਼ ਵਰਗੀ ਝੋਟੀ।
ਵੇਖੋ ਵੀਰਿਓ, ਫੋਨ ਜ਼ਰੂਰ ਲਾ ਲਿਓ, ਪਤਲੇ ਚੰਮ ਚ ਆ ਗਈ ਆ, ਬਹੁਤ ਸੋਹਣੀ ਸੁਨੱਖੀ ਵੀਰੇ, ਐ ਥੱਲੇ ਬਿੰਦੀਆਂ ਅੱਖਾਂ ਵਾਲਾ ਬਿਲਕੁਲ।
ਹਾਂਜੀ, ਅੱਖਾਂ ਵਾਲਾ ਚੱਡਾ, ਬਿੰਦੀਆਂ ਵਾਲਾ ਚੱਡਾ ਨਹੀਂ ਵੀਰ ਜੀ, ਅੱਖਾਂ ਵਾਲਾ ਚੱਡਾ। ਹਾਂਜੀ, ਤੀਜੇ ਨੰਬਰ ਤੇ ਵੀਰ ਜੀ ਇਹਦੇ ਕੋਲ 9 ਕਿਲੋ ਦੁੱਧ ਹੋਊਗਾ।
ਤਾਂ ਵੀਰੇ ਤੀਜੇ ਨੰਬਰ ਤੇ ਆ ਗਈ। 9 ਕਿਲੋ ਅੱਠਾਂ ਦੀ।
ਹਾਂਜੀ, ਇਹਦੀ 8 ਦੀ ਗਾਰੰਟੀ ਆ। ਹਾਂਜੀ, ਇਹਦੇ ਮਗਰੋਂ ਕੱਟੀ ਵੇਖੋ ਝੋਟੀ, ਨਾੜਾਂ ਦਿਖਾ ਲਓ, ਵੇਖੋ ਬਹੁਤ ਸਪੈਸ਼ਲ ਲੱਗੀ, ਓਨੀ ਗਾੜ ਤੇ ਓਨੀ ਪਛਾੜ ਝੋਟੀ ਦੀ।
ਕਿਆ ਬਾਤ, ਇਹਦਾ ਲੇਵਾ ਬਹੁਤ ਸੋਹਣਾ ਲੱਗਿਆ ਇਹਦਾ ਵੀ ਹਨਾ।
ਕਾਦੀਆਂ ਹੀ ਬੱਤਾਂ ਵੇਖੋ, ਜਰਸੀ ਗਾਈ ਵਰਗਾ ਫੇਸ, ਜਰਸੀ ਗਾਈ ਵਰਗਾ ਫੇਸ, ਮੋਟੀ ਮੋਟੀ ਅੱਖ ਜਰਸੀ ਗਾਈਆਂ, ਅੜੀ ਅੜੀ ਮੋਟੀ ਅੱਖ ਜਰਸੀ ਗਾਈ ਵਰਗੀ।
ਬਿਲਕੁਲ, ਤਾਂ ਬਿਲਕੁਲ ਜਰਸੀ ਗਾਂ ਵਰਗੀ, ਬਿਲਕੁਲ ਮੰਨਣ ਵਾਲੀ ਗੱਲ ਆ ਵੀਰੇ।
ਹਾਂ, ਜਰਸੀ ਗਾਈ ਵਰਗੀ। ਹਾਂਜੀ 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 ਹਾਂਜੀ, ਬਹੁਤ ਵੱਡੀ ਆ ਉਹ ਵੀਰ ਜੀ, ਕੱਟੀ ਮੜਾ ਜਾ।
ਤਾਂ ਪਤਲੇ ਚੰਮ ਚ ਕੱਟੀ ਕਿਹੜੀ ਹੈਗੀ ਵੀਰੇ ਇਹਦੀ? ਅੱਛਾ ਆਹ ਕੱਟੀ ਹੈਗੀ ਆ, ਠੀਕ ਹੈ, ਲਾ ਦੋ ਲਾ ਦੋ।
ਹਾਂਜੀ ਹਾਂਜੀ, ਲਾ ਕੇ ਦਿਖਾ ਦਈਏ ਬੱਚਾ ਵੀਰ ਜੀ, ਲਿਆ ਬੱਚਾ ਲਾ ਕੇ।
ਸੂਈ ਨੂੰ ਵੀ ਹੋ ਗਿਆ ਨਾ ਮਹੀਨਾ ਡੇਢ ਦੋ ਮਹੀਨੇ
ਆਹੋ, ਮਹੀਨੇ ਕੁ ਦੇ ਲਾਗੇ ਹੋ ਗਿਆ, ਅੱਗੋਂ ਆਪਣੇ ਹਿਸਾਬ ਨਾਲ ਆਪਾਂ ਅੱਗੇ ਭੈਣ ਭਰਾ ਲਾ ਲੇ।
ਬਾਕੀ, ਬਿਲਕੁਲ ਆਪਣਾ ਅੰਦਾਜ਼ਾ ਲਾ ਲਓ ਵੀਰੇ, ਮਹੀਨਾ ਲਾ ਲਓ, ਡੇਢ ਲਾ ਲਓ, ਦੋ ਲਾ ਲਓ, ਤੁਹਾਡੇ ਸਾਹਮਣੇ ਹਨਾ, ਕਿੰਨੇ ਚਿਰ ਦਾ ਮਰਜ਼ੀ ਲਾ ਲਓ।
ਹਾਂਜੀ ਹਾਂਜੀ, ਮਹੀਨੇ ਦਾ ਲਾ ਲੇ, ਡੇਢ ਦਾ ਲਾ ਲੇ, 20 ਦਿਨਾਂ ਦਾ ਲਾ ਲੇ।
ਆਹ ਕੱਟੀ ਕੱਟੀ ਹੈ, ਕਟਾ ਕੱਟੀ ਹੈਗੀ ਆ, ਠੀਕ ਹੈ, ਫੇਰ ਤਾਂ ਵਧੀਆ ਵੀਰੇ।
ਹਾਂਜੀ ਹਾਂਜੀ, ਕੱਟੀ ਕੱਟੀ ਵੀਰ ਜੀ। ਹਾਂਜੀ, ਕੱਟੀ ਹੈ ਵੀਰ ਜੀ, ਪਲੀ ਪਲਾਈ ਹੈ ਸਿਆਲ ਚ ਵੀਰ ਜੀ ਅਣਖੋਟੀ।
ਪਲੀ ਪਲਾਈ ਤਾਂ
ਹਾਂਜੀ ਹਾਂਜੀ, ਉਹਨੇ ਦੁੱਧ ਬੜਾ ਛੱਡਿਆ ਵੀਰ ਜੀ, ਘਰ ਚੋਂ ਮੈਂ ਲਈ ਆ ਤੇ ਉਹਦਾ ਦੁੱਧ ਬੜਾ ਛੱਡਿਆ ਕੱਟੀ ਨੂੰ।
ਦੁੱਧ ਵਾਲੀ ਮੈਂ ਤਾਂ ਹੀ ਬੱਚਾ ਵੀ ਪਲ ਗਿਆ ਹਨਾ, ਦੁੱਧ ਵਾਲੀ ਮੈਂ।
ਹਾਂਜੀ ਹਾਂਜੀ ਹਾਂਜੀ, ਬੱਚਾ ਵੀ ਪਲ ਗਿਆ, ਤੁਹਾਨੂੰ ਪਤਾ ਦੁੱਧ ਉਹ ਤੇ ਉੱਥੇ ਆਪਾਂ 11-12 ਕਿਲੋ ਚੁੱਕ ਲਿਆਂਦੀ। ਸਾਡੇ ਕੋਲ ਪਰਾਲੀ ਪਰੂਲੀ ਆ, ਤੁਹਾਨੂੰ ਪਤਾ ਪਾਣੀ ਪੂਣੀ ਕਰਕੇ ਨਾ ਪਰਾਲੀ ਗੰਦੀ ਹੋ ਗਈ ਆ, ਤੇ ਉਹਦੇ ਕਰਕੇ ਡੰਗਰ ਨਾ ਤੁਹਾਨੂੰ ਪਤਾ ਘਟ ਜਾਂਦਾ ਵਧੋ ਵਧੀ।
ਹਾਂਜੀ, ਘੱਟ ਜਾਂਦਾ ਵੀਰੇ।
ਪਿੱਛੇ ਤੇ 11 11.5 ਕਿਲੋ ਚੁੱਕ ਲਿਆਂਦੀ ਘਰੋਂ ਅਸੀਂ।
ਹਾਂ, ਪਾਣੀ ਬਹੁਤ ਇੱਧਰ ਆ ਗਿਆ ਸੀ ਆਪਣੇ ਹਨਾ।
ਹਾਂਜੀ ਹਾਂਜੀ, ਉਹਦੇ ਕਰਕੇ। ਹਾਂਜੀ, ਪਰਾਲੀ ਗੰਦੀ ਹੈ ਨਾ, ਤੇ ਸਾਡੇ ਕੋਲ ਹਰਿਆ ਹਰਿਆ ਨਹੀਂ।
ਖਾਂਦੀ ਨਹੀਂ, ਵੰਡ ਵੁੰਡ ਪਾ ਕੇ ਖਵਾਈ ਦੇ ਕਈਆਂ ਨੂੰ,
ਹਾਂਜੀ,
ਬਿਲਕੁਲ ਬਿਲਕੁਲ,
ਖਾਂਦੀਆਂ ਨੇ, ਪਰਾਲੀ ਬੜੀ ਗਲੀ ਜੇ।
ਉਹਨਾਂ ਤੇ ਕਾ ਪਾਜਾਂ ਦੇ ਕਾ ਵੰਡ ਪਾ ਕੇ ਤੱਕ ਖਾਂਦੀਆਂ ਪਰਾਲੀ।
ਉਹਨਾਂ ਚਿਰ ਖਾਂਦੇ ਹਨਾ।
ਹਾਂਜੀ, ਇਹ ਤੁਹਾਨੂੰ ਪਤਾ।
ਚਲੋ ਚੰਗੀ ਸੇਵਾ ਤੇ ਚਲ ਗਈ ਵੀਰੇ, ਇਹਨੇ ਆਪੇ ਹੀ ਦੁੱਧ ਦੇਣਾ।
ਹਾਂਜੀ ਹਾਂਜੀ ਹਾਂਜੀ, ਫੇਰ 11-12 ਕਿਲੋ ਚੋਊਗੀ ਵੀਰ ਜੀ।
ਬਿਲਕੁਲ।
ਪਸੰਦ ਪਈ ਆ ਵੀਰ ਜੀ?
ਆ ਗਈ ਬੰਦ ਵੀਰੇ, ਕੱਟੀ ਬੰਦ ਹੋ।
ਹਾਂਜੀ, ਆ ਗਈ ਆ ਗਈ। ਦੇਖਾ ਬੰਦ ਕੱਟੀ।
ਤਾਂ ਵੇਖੋ ਵੀਰੇ, ਧਾਰਾਂ ਮਾਰ ਕੇ ਵੀਰ ਵਿਖਾਲ ਦਿੰਦਾ,
ਚਵਾ ਵਿਖਾਓ ਵੀਰ ਜੀ, ਥਣ ਵਿਖਾ ਲਓ ਕਿੱਡਾ ਸਪੈਸ਼ਲ ਕੱਢਦੇ।
ਚੰਗਾ ਡਾਢਾ ਲੱਗਿਆ।
ਹਾਂਜੀ, ਚਵਾ ਦੇ ਵੀਰ ਜੀ ਪਨਾਲਾ ਹੀ ਲੱਗਾ ਇਹਨੂੰ ਵੇਖੋ।
ਕਿਆ ਮੋਟੀ ਤਾਰ, ਕੋਈ ਪੁਰਸ਼ਟਾ ਨਹੀਂ ਹਨਾ।
ਹਾਂਜੀ, ਹੋਰ ਛੱਟਾ ਕੋਈ ਨਹੀਂ ਵੀਰ ਜੀ, ਇਹਦੇ ਪਨਾਲਾ ਹੀ ਲੱਗਾ ਵੇਖੋ।
ਕਿਆ ਬਾਤ ਹੈ ਜੀ, ਸਿਰਾ ਲੱਗਾ ਵੀਰੇ ਚਵਾ।
ਹਾਂਜੀ, ਧਾਰ ਵਾਲੀ ਮੈਂ ਵੀਰ ਜੀ ਵੇਖੋ,
ਕਿਆ ਬਾਤ ਹੈ ਜੀ, ਚੰਗੀ ਮੈਂ ਵੀਰੇ ਕੋਈ ਵੀਰਾ ਲੈ ਜੇ ਨਾ ਸੇਵਾ ਵਾਲਾ ਤੇ ਵੀਰੇ ਦੁੱਧ ਚੰਗਾ ਚਵਾਜੂ।
ਧਾਰ ਪਿਆ ਦੀ ਮੈਂ ਕਿੱਲਾ ਦੋ ਦਿਨਾਂ। ਹਾਂਜੀ, ਵਜਨ ਬੜਾ ਵੀਰ ਜੀ ਮੈਂ ਦਾ, ਕੱਟੀ ਪਲੀ ਪਲਾਈ, ਵਜਨ ਬਹੁਤ ਜ਼ਿਆਦਾ ਮੈਂ ਦਾ ਵੀਰ ਜੀ।
ਬਿਲਕੁਲ, ਮਗਰ ਕੱਟੀ ਪਲੀ ਪਲਾਈ। ਤੋਰੋ ਵੀਰੇ, ਵੱਡੀ ਪੱਲੇ ਚ ਆ ਗਈ ਹਨਾ।
ਹਾਂਜੀ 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 ਵੀਰ ਜੀ,
ਵੇਖੋ ਵੀਰੇ, ਵੱਡੇ ਪੱਲੇ ਚ ਆ ਗਈ ਮੈਂ, ਬਾਕੀ ਤੋਰਾ ਚੈੱਕ ਕਰ ਲਿਓ।
ਬਹੁਤ ਸ਼ਾਨਦਾਰ ਸਪੈਸ਼ਲ ਮੈਂ ਵੀਰ ਜੀ, ਹਾਥੀ ਜਿਹੜੀ ਮੈਂ ਵੀ ਆਪਾਂ ਨਿੱਕੀਆਂ ਨਿੱਕੀਆਂ ਨਹੀਂ ਹੁਣ ਲਿਆਉਣੀਆਂ ਛੱਡ ਤੇ, ਵੱਡੀਆਂ ਲਿਆਈ ਦੀਆਂ ਵੀਰ ਜੀ।
ਠੀਕ ਹੈ ਜੀ, ਵੱਡੀਆਂ ਭਾਰੇ ਪੱਲੇ 'ਚ ਹਨਾ,
ਹਾਂਜੀ ਹਾਂਜੀ, ਭਾਰੇ ਪੱਲੇ ਦੀਆਂ ਲਿਆਈ ਦੀਆਂ ਵੀਰ ਜੀ। ਵੇਖੋ ਥਣ ਦਿਖਾ ਲਓ ਇਹਦੇ ਵੀ,
ਬੜਾ ਵਧੀਆ ਥਣ ਲੱਗਿਆ ਚਵਾਈ ਵਾਲਾ ਹਨਾ। ਘੁਮਾ ਲਓ ਵੀਰੇ, ਘੁਮਾ ਲਓ।
ਲੈ ਵਾ।
ਪਲੀ ਜੁੜੀ ਬੜੀ ਆ ਵੀਰ ਜੀ, ਵਜਨ ਬੜਾ ਮਹਿੰਦਾ।
ਵਜਨ ਫੁੱਲ ਆ, ਐ ਪੈਪਾਂ ਪੂਪਾਂ ਲੱਗੀਆਂ ਚੰਗੀਆਂ ਦੋਤਾਂ ਦੀਆਂ।
ਹਾਂਜੀ ਹਾਂਜੀ, ਥਣ ਦੀ ਬਹੁਤ ਸੋਹਣੀ ਕੁਆਲਿਟੀ ਆ। ਹਾਂਜੀ ਹਾਂਜੀ ਵੀਰ ਜੀ, ਗਾੜੀ ਤੜੜੇ।
ਬਾਕੀ ਪਸਮਾ ਬੜਾ ਸੋਹਣਾ ਪਾਇਆ ਕਿਵੇਂ ਹੁਣੇ ਜੇ।
ਹਾਂਜੀ, ਪਾਣੀ ਦੀ ਪੈਪ ਵਰਗੇ ਪੈਪ ਲੱਗੇ ਇਹਨੂੰ ਵੀਰ ਜੀ।
ਬਿਲਕੁਲ ਬਿਲਕੁਲ। ਵੇਖੋ ਵੀਰੋ, ਪਸਮਾ ਚੈੱਕ ਕਰ ਲਓ, ਇਹਦਾ ਹੁਣੇ ਜੇਰ ਪਾ ਕੇ ਹਟੀ ਹੁੰਦੀ ਹਨਾ।
ਹਾਂਜੀ ਹਾਂਜੀ, ਉਤਰਾ ਪਸਮਾ ਮਾਰਦੀ ਆ। ਵੇਖੋ ਦੁੱਧ ਵਾਲੀਆਂ ਪੈਪਾਂ ਵੇਖੋ ਕਿੱਡਾ ਜੋਸ਼ ਵਾਲਾ ਵਾ।
ਕਿੱਡਾ ਜੋਸ਼ ਆ ਪਸਮਾ ਦੇ ਵਿੱਚ। ਵੇਖੋ ਵੀਰਿਓ, ਬਹੁਤ ਸੋਹਣਾ ਪਸਮਾ ਪਾਇਆ ਤੇ ਚਵਾ ਵੀ ਬੜਾ ਪੋਲਾ।
ਹਾਂਜੀ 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 ਹਾਂਜੀ।
ਵੀਰੇ ਮੁੱਲ?
ਮੋਲੇ ਦਾ ਵੀਰ ਜੀ ਨਿਗਾਹ ਜਿਹਾ ਹੀ ਆ, ਵੇਖੋ ਚੱਡਾ ਦਿਖਾ ਲਓ, ਸ਼ਾਨਦਾਰ ਕਿੱਡਾ ਥਣ ਥੁਣ ਦਿਖਾ ਲਓ ਕਿੱਡਾ ਲੱਗਾ।
ਹਾਂਜੀ, ਨਹੀਂ ਸੋਹਣਾ ਲੇਵਾ ਲੱਗਿਆ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ, ਮੁੱਲ ਵੀਰ ਜੀ ਆਪਾਂ 75 ਕਰਦਾ, ਬਾਕੀ ਤੁਸੀਂ ਦੱਸ ਦਿਓ ਜਿੰਨੇ ਦੀ ਕਹਿੰਦੇ।
ਮਾਨਤਨ ਕਰ ਦਿਓ ਛੋਟ ਛਪਾ ਜਾਇਜ਼।
72 ਦੀ ਦੇ ਦਈਏ ਵੀਰ ਜੀ,
ਹਾਂ ਨਾ 70 ਦੀ ਵੀਰੇ।
100 ਰੁਪਿਆ ਛੋੜ ਹੀ ਹੋਣੀ, 70,000 ਚ ਵੀਰ ਜੀ ਹੋ ਗਈ।
ਚਲੋ ਕੋਈ ਫੋਨ ਲਾ ਲੇ ਕੋਈ ਨਾ ਹਨਾ।
ਹਾਂਜੀ, ਫੋਨ ਲਾਵੇ ਭੈਣ ਭਰਾ, ਬਾਕੀ ਫਿਰ ਕਰ ਦਾਂਗੇ ਥੋੜਾ ਬਹੁਤਾ ਮਾਨਤਾ।
ਤਾਂ ਵੇਖੋ ਵੀਰੇ, ਵਜਨ ਫੁੱਲ, ਚਵਾ ਪਸਮਾ ਦੇ ਮਗਰ ਕੱਟੀ ਤੇ ਵੱਡੇ ਪੱਲੇ 'ਚ
ਹਾਂਜੀ, ਵਜਨ ਫੁੱਲ। ਹਾਂਜੀ ਹਾਂਜੀ ਵੀਰ ਜੀ, ਹਾਂਜੀ ਵੀਰ ਜੀ, 60,000 ਦੀ ਸਾਰਾ ਸੂਆ ਚੋ ਕੇ ਜਦੋਂ ਮਰਜ਼ੀ ਵੇਚ ਲੈ ਫਿਰ।
70 ਦੀ ਹਨਾ।
ਹਾਂਜੀ, ਹੁਣ 70 ਦੀ।
ਠੀਕ ਆ। ਗਾੜੀ ਝੋਟੀ ਆ ਗਈ ਵੀਰੇ, ਨੀਲੀ ਰਾਵੀ ਆ ਗਈ, ਪੰਜਵਾਂ ਮਹੀਨਾ ਲੱਗਾ,
ਤੋਕੜ ਗੱਭਣਾ ਦੀ ਝੋਟੀ ਹੈ ਵੀਰ ਜੀ। ਹਾਂਜੀ ਹਾਂਜੀ, ਇਹਨੂੰ ਵੀਰ ਜੀ ਪੰਜਵਾਂ ਮਹੀਨਾ ਲੱਗਾ ਵਾ। ਹਾਂਜੀ, ਤੇ ਥਣ ਵੀਰ ਜੀ ਪਾਸ ਕਰਾਉਂਦੀ, ਦੁੱਧ 2.5-3 ਕਿਲੋ ਹੈਗਾ, 3 ਕਿਲੋ।
2.5 3 ਕਿਲੋ, 3 ਕਿਲੋ, 2.5 ਕਿਲੋ ਮੰਨ ਲਓ ਹਨਾ।
ਹਾਂਜੀ, 2.5-3 ਕਿਲੋ ਹਾਂਜੀ ਹੈਗਾ ਆ। 2.5 ਕਿਲੋ ਮੰਨ ਲਿਆ ਕਿ 3 ਕਿਲੋ ਮੰਨ ਲਿਆ।
ਅੱਛਾ ਅੱਛਾ, ਅੱਠ ਪੈਰੀ ਚ ਹੁੰਦੇ ਹਨਾ।
ਹਾਂਜੀ, ਅੱਠ ਪੈਰੀ ਚੋਜੀ ਪਹਾੜੇ ਤੇ ਮਿਲਦੀ ਆ ਵੀਰ ਜੀ।
ਤੋਕੜ ਗੱਬਣਾ
ਤੋਕੜ ਗੱਭਣਾ, ਪੰਜਾਂ ਮਹੀਨੇ ਚੱਕ ਪਾਸਾ, ਨੀਲੀ ਦੀ ਝੋਟੀ ਆ ਵੀਰ ਜੀ।
ਹੈ ਕੁਆਲਿਟੀ ਦੀ ਵੀਰੇ।
ਖੁਰ ਦਿਖਾ ਲਓ, ਚਾਰੇ ਖੁਰ ਧੋਤੇ।
ਖੋਲੋ ਵੀਰੇ ਖੋਲੋ।
ਹਾਂਜੀ
ਵੇਖੋ ਵੀਰੇ, ਤੋਕੜ ਗੱਬਣ ਝੋਟੀ ਆ ਗਈ ਵੀਰੇ। ਟੁੱਕੀ ਦਾ ਫਿਰ ਚੰਗਾ ਮੁੱਲ ਪਾਊ ਹਨਾ।
ਹਾਂਜੀ ਹਾਂਜੀ, ਝੁੱਗੀ ਤੇ ਤਾਂ ਡਬਲ ਹੀ ਹੋਣੀ ਹੈ ਵੀਰ ਜੀ।
ਬਿਲਕੁਲ।
ਹਾਂਜੀ
ਤਾਂ ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ ਤੋਕੜ ਗੱਬਣ।
ਹਾਂਜੀ,
ਤਾਂ ਬਾਕੀ ਵੀਰ ਜੀ ਨੇ ਕਿਵੇਂ ਦੱਸਿਆ, 2.5-3 ਕਿਲੋ ਦੁੱਧ ਜੋ, ਤਾਂ ਉਹ ਵੀ ਅੱਠ ਪੈਰੀ ਹਨਾ।
ਹਾਂ, 2.5-3 ਕਿਲੋ ਦਾ ਆਪਾਂ ਵਿੱਚ ਝੂਠ ਨਹੀਂ ਬੋਲਣਾ। 6 7 ਘੁਮਾ ਲਿਆ ਹੋਊਗਾ ਟੋਕਾ ਚਲਾਉਣ।
ਤਾਂ ਤੋਕੜ ਗੱਬਣ ਝੋਟੀ ਆ ਗਈ ਵੀਰਿਓ, ਚੰਗੀ ਝੋਟੀ, ਸੋਹਣੀ ਝੋਟੀ ਆ ਵੀਰੇ।
ਹਾਂਜੀ ਵੀਰ ਜੀ, ਵੱਡੀ ਆ, ਵੱਡੀ ਕੱਦ ਕਾਠ ਵਾਲੀ ਵੀਰ ਜੀ, ਟੇਢੇ ਕੱਟ ਵਾਲੀ ਆ।
ਬਿਲਕੁਲ
ਹਾਂਜੀ ਹਾਂਜੀ, ਪਿਓਰ ਨੀਲੀ ਦੀ ਆ ਵੀਰ ਜੀ। ਕੱਦ ਵੇਖੋ ਕਿੱਡਾ ਤਗੜਾ ਝੋਟੀ ਦਾ।
ਬਿਲਕੁਲ ਜੀ, ਸੋਹਣੀ ਝੋਟੀ ਆ ਗਈ ਵੀਰੇ,
ਹਾਂਜੀ ਹਾਂਜੀ, ਕੱਦ ਕਾਠ ਬੇਲ ਬਾਲ ਬਹੁਤ ਲੰਬੀ ਆ ਵੀਰ ਜੀ।
ਚੰਗੀ ਝੋਟੀ ਆ ਵੀਰੇ। ਨੀਲੀ ਰਾਵੀ ਆ ਗਈ ਆ, ਤੋਕੜ ਗੱਬਣਾ, ਤਾਂ ਸੋਹਣੀ ਸੁਨੱਖੀ ਆ ਵੀਰੇ, ਫੇਸ ਕੁਆਲਿਟੀ ਵੀ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ, ਤਾਂ ਬਹੁਤ ਸੋਹਣੀ ਸੁਨੱਖੀ ਝੋਟੀ ਆ ਗਈ ਵੀਰੇ ਹਨਾ।
ਹਾਂਜੀ ਹਾਂਜੀ। ਇਹ ਨਾ ਤੁਹਾਨੂੰ ਪਤਾ ਸਾਡੇ ਇੱਧਰ ਪਾਣੀ ਆ ਗਿਆ ਬਾਰਡਰ ਏਰੀਏ 'ਚ, ਰਮਦਾਸ ਤੋਂ ਗਾੜੀ ਘੋਨੇ ਵਾਲੀ ਸਾਈਡ ਤੋਂ ਲਈ ਆ।
ਹਾਂਜੀ ਹਾਂਜੀ
ਉਧਰ ਤੁਹਾਨੂੰ ਪਤਾ ਪਾਣੀ ਪੂਣੀ ਆ ਗਿਆ ਸੀ, ਦੁੱਧ 6-7 ਕਿਲੋ ਦੁੱਧ ਸੀ।
ਹਾਂਜੀ
ਇਹ ਲੰਮਾ ਟਾਈਮ ਤੁਹਾਨੂੰ ਪਤਾ ਦੁੱਧ ਵਾਲੀਆਂ ਨਸਲਾਂ ਵਾ, ਉਹਦੇ ਘਰ ਪਾਣੀ ਪੂਣੀ ਆ ਗਿਆ, ਚੋਰੀ ਭੁੱਖੀ ਮਰਦੀ ਰਹੀ ਆ, ਤਾਂ ਕਰਕੇ ਦੁੱਧ ਘਟਾ ਗਈ ਆ।
ਹਾਂਜੀ। ਆ ਦੁੱਧ ਸਾੜ ਗਈ ਨਾ ਵਿਚਾਰੀ।
ਹਾਂਜੀ, ਦੁੱਧ ਹੀ ਤੁਹਾਨੂੰ ਪਤਾ 8 8.5 ਮਹੀਨੇ ਤੱਕ ਦਿੰਦੀਆਂ ਰਹਿੰਦੀਆਂ ਨੀਲੀ ਰਵੀ ਦੀਆਂ।
ਆਹੋ, ਇਹ ਤੇ ਨਸਲ ਆ ਵੀਰੇ।
ਉਹ ਵੇਖੋ ਆਪਾਂ ਵੀ ਘਰੇ ਲਾਈਆਂ ਵਾ, ਮੈਂ ਉਹ ਮਹੀਨਾ ਮਹੀਨਾ ਝੋਟੀਆਂ ਛੱਡਦਾ ਵਾ ਆਪਣੀਆਂ।
ਬਾਕੀ ਵੀਰੇ ਕਿੱਦਾਂ ਹੈ ਵਿਚਾਰੀ ਚਾਰੂ ਹਨਾ, ਪਰਾਲੀ ਖਾਈ ਜਾਂਦੀ ਆ ਤੇ ਇਹਨੂੰ ਵੰਡਾ ਪਿਆ ਤੇ ਇਹਨੇ ਦੁੱਧ ਵਾਜੂ ਹਨਾ।
ਹਾਂਜੀ, ਪਿਓਰ ਨੀਲੀ ਦੀ ਆ, ਵੱਡੀ ਝੋਟੀ। ਹਾਂਜੀ, ਚਾਰ ਪਰਾਲੀ ਖਾਈ ਜਾਂਦੀ ਆ। ਹਾਂਜੀ ਹਾਂਜੀ ਹਾਂਜੀ, ਦੁੱਧ ਵੀ ਜੀ ਬਾਅਦ ਜਾਣਾ ਤੁਰਪਣਾ ਨੇ ਪਿਓਰ ਨੀਲੀ।
ਤਾਂ ਹੁਣ ਵੀਰੇ ਤੋਕੜ ਗੱਭਣ ਆ ਗਈ ਆ, ਤਾਂ ਰੇਟ ਵੀਰੇ?
ਹਾਂਜੀ, ਰੇਟ ਦਾ ਵੀਰ ਜੀ ਤੁਹਾਨੂੰ ਪਤਾ ਲੱਖੋਂ ਬਾਹਰ ਤਿਆਰ ਕਰਕੇ ਵਿਕਣੀ ਆ।
ਹਾਂ,
ਹੁਣ ਆਪਾਂ ਇਹ ਵੀਰ ਜੀ 65 ਦੀ ਦੇ ਦਈਏ।
65 ਦੀ ਮਾਂ ਤਨ ਵੀਰੇ,
ਹਾਂਜੀ, 62,000 ਦੀ ਦੇ ਦਾਂਗੇ ਵੀਰ ਜੀ। ਕੋਈ ਭੈਣ ਭਰਾ ਫੋਨ ਲਾਵੇ ਫਿਰ ਵੀ ਨਹੀਂ ਮੋੜਦੇ, ਦੇ ਦਾਂਗੇ ਵੀਰ ਜੀ, 100 ਰੁਪਇਆ ਛੋੜ ਹੀ ਕਰਨੀ ਲੱਖੋਂ ਵੀ।
ਪੂਰੇ 60 ਦੀ। ਹਾਂ ਨਾ ਯਾਰ, ਮੋੜਦਾ ਨਹੀਂ ਕਿਸੇ ਨੂੰ।
ਹਾਂਜੀ ਵੀਰ ਜੀ, ਨਹੀਂ ਮੋੜਦੇ, ਕਹੋ ਭੈਣ ਭਰਾ ਫੋਨ ਲਾਵੇ ਫਿਰ ਕਰ ਦਾਂਗੇ ਮਾਨਤਾ।
ਕਿਆ ਬਾਤ ਆ। ਤਾਂ ਵੇਖੋ ਵੀਰੇ, ਉਹ ਚੰਗੀਆਂ ਝੋਟੀਆਂ ਵੀਰੇ ਕੋਲੇ ਆ ਗਈਆਂ ਨੇ, ਚਾਰ ਪਸ਼ੂ ਆ ਕੋਲ।
ਹਾਂਜੀ ਹਾਂਜੀ
ਰੇਟ ਹਰ ਵੀਡੀਓ 'ਚ ਜਾਇਜ਼ ਹੁੰਦਾ, ਤਾਂ ਪਸ਼ੂ ਵੀ ਤਾਂ ਹੀ ਜਲਦੀ ਵਿਕਦਾ।
ਹਾਂਜੀ, ਤੁਹਾਨੂੰ ਪਤਾ ਆਪਾਂ ਨਿੱਕੇ ਨਿੱਕੇ ਮੁੱਲ ਕਰਨੇ। ਹਾਂਜੀ ਹਾਂਜੀ ਵੀਰ ਜੀ, ਤੁਹਾਨੂੰ ਪਤਾ ਆਪਣੇ ਵਪਾਰੀ ਖੜਦੇ ਆ, ਵਪਾਰੀ ਵੀਰ ਖੜਦੇ ਆ ਵੀਰ ਜੀ।
ਤਾਂ ਚੰਗੀਆਂ ਧਲੱਲੇਦਾਰ ਝੋਟੀਆਂ ਨੇ ਵੀਰੇ, ਵੱਡੇ ਪੱਲੇ ਜਾਣਾ ਹੈ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪਾ ਵੀ ਹੋ ਜੂ ਵੀਰੇ।
ਹਾਂਜੀ ਹਾਂਜੀ, ਆ ਦੁੱਧ ਦਾ ਡਰਮ ਵੀ ਵੇਖੋ ਵੀਰ ਜੀ।
ਬਿਲਕੁਲ ਬਿਲਕੁਲ, ਧਲੱਲੇਦਾਰ।
ਹਾਂਜੀ ਹਾਂਜੀ ਵੀਰ ਜੀ, ਆਹ ਵੀ ਦਿਖਾ ਲਓ ਝੋਟੀ ਤਾਜੀ ਸੂਈ।
ਫੇਰ ਹਾਂਜੀ, ਸਫਾਈਆਂ ਸਫਾਈਆਂ।
ਕਿਆ ਬਾਤ ਹੈ, ਸਫਾਈਆਂ ਬਹੁਤ ਨੇ ਇਹਦੇ ਵਿੱਚ। ਤਾਂ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਫੋਨ ਵੀਰ ਨੂੰ ਜਰੂਰ ਲਾ ਲਿਓ ਜੀ, ਛੋਟ ਛੱਪਾ ਹੋ ਜੂ। ਬਾਕੀ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ ਵੀਰੇ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤਾਂ ਰੇਟ ਵੀਰ ਦੇ ਜਾਇਜ਼ ਆ, ਫੋਨ ਵੀਰ ਨੂੰ ਜਰੂਰ ਲਾ ਲਿਓ ਵੀਰਿਓ। ਤਾਂ ਬਾਕੀ ਛੋਟ ਛੱਪਾ ਹੋ ਜੂ ਵੀਰੇ।
ਹਾਂਜੀ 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 ਹਾਂਜੀ, ਨਿੱਕੇ ਨਿੱਕੇ ਮੁੱਲ ਆ ਵੀਰ ਜੀ।
ਉਦਾਂ ਵੀ ਰੇਟ ਜਾਇਜ਼ ਆ। ਐਡਰੈਸ ਵੀਰੇ ਬੋਲ ਦਿਆਂ ਕਰੇ ਆਪਣਾ।
ਵੀਰ ਜੀ, ਪਿੰਡ ਆਪਣਾ ਹਰਦੋਰਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਫੋਨ ਨੰਬਰ 8437422925।
ਸਤਿ ਸ਼੍ਰੀ ਅਕਾਲ ਜੀ।